ਤੋਂ ਬਾਅਦ ਇਮੀਡੀਏਟਲੀ ਜਿਹੜਾ ਅਸੀਂ ਉਹਨਾਂ ਦੇ, ਕਿਉਂਕਿ ਇਹ ਗੱਲ ਤਾਂ ਸਾਨੂੰ ਉਦੋਂ ਹੀ ਕਲੀਅਰ ਹੋ ਗਈ ਸੀ ਜਦੋਂ ਇੱਕ ਘੰਟਾ ਬਾਅਦ ਹੀ ਜਿਹੜੀ ਪੀਸੀ ਮੈਂ ਕੀਤੀ ਸੀਗੀ, ਉਸ 'ਚ ਹੀ ਦੱਸਤਾ ਸੀਗਾ ਵੀ ਇਹਦੇ ਪਿੱਛੇ ਜਿਹੜਾ ਹੈਗਾ ਅੰਮ੍ਰਿਤਪਾਲ ਬਾਠ ਦਾ ਹੱਥ ਹੈ। ਔਰ ਉਹ ਉਸ ਤੋਂ ਬਾਅਦ ਉਹਦੇ ਜਿਹੜੇ ਨੇੜੇ ਦੇ ਬੰਦੇ ਸੀਗੇ, ਉਹਨਾਂ 'ਤੇ ਅਸੀਂ ਜਦੋਂ ਸ਼ੁਰੂ ਕੀਤਾ, ਜ਼ੀਰੋ ਇਨ ਸ਼ੁਰੂ ਕੀਤੀ ਕਿ ਕੌਣ ਕੌਣ ਹੋ ਸਕਦਾ, ਤੇ ਉਹ ਤਕਰੀਬਨ ਸਾਰੇ ਹੀ ਜਿਹੜੇ ਆ ਘਰੋਂ ਗਾਇਬ ਮਿਲੇ ਔਰ ਭੱਜੇ ਹੋਏ ਸੀਗੇ। ਫਿਰ ਹੌਲੀ ਹੌਲੀ ਕੜੀਆਂ ਜੋੜਨੀਆਂ ਸ਼ੁਰੂ ਕੀਤੀਆਂ, ਜਿਹਦੇ 'ਚ ਸਾਡੇ ਉਦੋਂ ਦੇ ਜਿਹੜੇ ਡੀਐਸਪੀ ਡੀ ਸਾਹਿਬ ਮਨਿੰਦਰ ਸਿੰਘ ਸੀਗੇ, DSP D Arun Sharma, inspector CIA, ਇਹਨਾਂ ਦੀ ਬੜੀ ਅਣਥੱਕ ਜਿਹੜੀ ਹੈ ਉਹ ਰਹੀ ਔਰ ਸਾਰਿਆਂ ਨੇ ਬੜੀ ਮਿਹਨਤ ਨਾਲ ਕੰਮ ਕੀਤਾ। ਤੇ ਉਹਦੇ 'ਚੋਂ ਸਭ ਤੋਂ ਪਹਿਲੇ ਜਿਹੜੇ ਸਾਡੇ ਦੋ ਅਸੀਂ ਬੰਦਿਆਂ ਦੀ ਅਰੈਸਟ ਪਾਈ, ਉਹਦੇ 'ਚ ਇੱਕ ਅਰਪਨ ਸੀਗਾ ਤੇ ਇੱਕ ਮੁੰਡਾ ਅਰਸ਼ਦੀਪ ਸੀਗਾ। ਇਹ ਦੋਨੋਂ ਗੰਡੀਵਿੰਡ ਦੇ ਸੀਗੇ ਔਰ ਇਹਨਾਂ ਨੇ ਜਿਹੜਾ ਹੈਗਾ ਕਿਲਰਸ ਨੂੰ ਕਿਤੇ ਨਾ ਕਿਤੇ ਫੈਸਿਲਿਟੇਟ ਕੀਤਾ ਸੀ, ਜਿਹੜੇ ਸ਼ੂਟਰਸ ਸੀਗੇ। ਇਹਨਾਂ ਤੋਂ ਅੱਗੇ ਗੱਲ ਚੱਲਦੇ ਫਿਰ ਇੱਕ ਮਨੂ ਜਿਹੜਾ ਹੈਗਾ ਮੀਆਂਪੁਰ ਦਾ, ਉਹ ਫਿਗਰ ਹੋਇਆ ਔਰ ਮਨੂ ਨੂੰ ਜਿਹੜਾ ਹੈ ਉਹ ਵੀ ਇੱਥੋਂ ਪੰਜਾਬ ਤੋਂ ਬਾਹਰ ਸੀ ਕਿਤੇ, ਉਹ ਵੀ ਉਹਦੀ ਅਸੀਂ ਅਰੈਸਟ ਵਗੈਰਾ ਉਹਨੂੰ ਐਪਰੀਹੈਂਡ ਕੀਤਾ। ਉਹ ਮੰਨ ਗਿਆ ਇਸ ਗੱਲ ਨੂੰ ਕਿ ਹਾਂ, ਮੈਂ ਬੰਦੇ ਉੱਥੇ ਆਏ ਸੀ, ਮੈਂ ਉਹਨਾਂ ਨੂੰ ਠਾਰ ਉਪਲਬਧ ਕਰਾਈ ਸੀ। ਔਰ ਉਸ ਤੋਂ ਬਾਅਦ ਇਹਨਾਂ ਤੋਂ ਇਲਾਵਾ ਦੋ ਮੀਆਂਪੁਰ ਦੇ ਜਿਹੜੇ ਅਹਿਮ ਬੰਦੇ ਸੀਗੇ, ਜਿਨ੍ਹਾਂ ਚੋਂ ਇੱਕ ਆਪਣਾ ਜੁਗਰਾਜ ਸਿੰਘ ਏਲੀਅਸ ਯੂਵੀ ਤੇ ਦੂਜਾ ਇੱਕ ਡੀਸੀ ਤੇ ਇੱਕ ਠੋਲੂ, ਇਹ ਤਿੰਨ ਬੰਦੇ। ਠੋਲੂ ਜਿਹੜਾ ਹੈਗਾ ਉਹ ਇਸ ਵੇਲੇ ਬਾਹਰ ਹੈ ਔਰ ਜਿਹੜਾ ਅਰਸ਼ਦੀਪ, ਆਹ ਜੁਗਰਾਜ ਏਲੀਅਸ ਯੂਵੀ ਹੈ, ਉਹਦੀ ਅਸੀਂ ਅਰੈਸਟ ਪਾ ਲਈ ਹੈ ਔਰ ਉਹਦੇ ਮੁਤਾਬਕ ਵੀ ਉਹਨੇ ਜਿਹੜੇ ਸ਼ੂਟਰ ਜਿਹੜੇ ਆ ਹਜੇ ਤੱਕ ਅਨਆਇਡੈਂਟੀਫਾਈਡ ਹੈ, ਸ਼ੂਟਰਸ ਆਇਡੈਂਟੀਫਾਈ ਕਰ ਲਾਂਗੇ। ਤਾਂ ਹਜੇ ਜਿਹੜੇ ਨਾਮਜ਼ਦ ਮੁਲਜ਼ਮ ਹੋਏ ਆ, ਉਹਨਾਂ ਚੋਂ ਦੋ ਅਨਆਇਡੈਂਟੀਫਾਈਡ ਤੇ ਇੱਕ ਅੰਮ੍ਰਿਤਪਾਲ ਬੱਲ ਤੇ ਇੱਕ ਠੋਲੂ, ਇਹ ਚਾਰ ਬੰਦੇ ਸਾਡੀ ਗ੍ਰਿਫਤ ਤੋਂ ਬਾਹਰ ਹੈ। ਉਹ ਵੀ ਜਲਦੀ ਅਸੀਂ ਛੇਤੀ ਕੋਸ਼ਿਸ਼ ਮਿੱਟੀ ਹੈ ਜੀ ਇਹਨਾਂ ਦੀ ਕੋਈ ਚੱਲਦੀ ਆਈ, ਉਹ ਪਹਿਲੇ ਵੀ ਮੇਰੇ ਖਿਆਲ ਇੱਕ ਦੋ ਵਾਰ ਹੋਇਆ।
ਸਰ, ਕਤਲ
ਉਹਦੇ ਤੇ 16 17 ਉਹਦੇ ਤੇ ਕ੍ਰਿਮੀਨਲ ਬੰਦਾ, 302 ਤੇ 307 ਦੇ ਕਾਫੀ ਪਰਚੇ ਦਰਜ ਹੈ। ਤਾਂ ਕੋਈ ਇਹਨਾਂ ਦੀ ਪਰਸਨਲ ਰਹੀ ਹੋਊਗੀ ਆਪਸ 'ਚ ਉਹਦੀ ਇਹਦੀ, ਵੈਸੇ ਵੀ ਉਹ ਗੈਂਗਸਟਰ ਟਾਈਪ ਬੰਦਾ ਹੈ ਜੀ, ਤਾਂ ਬਾਹਰ ਚਲਾ ਗਿਆ, ਬਾਹਰ ਜਾ ਕੇ ਥੋੜ੍ਹਾ ਜਿਹਾ ਉਹਨੇ ਇੱਥੇ ਰਾਬਤਾ ਕਾਇਮ ਕਰਕੇ ਤੇ ਉਹਨਾਂ ਦਾ ਕਤਲ ਕਰਾ ਦਿੱਤਾ ਸੋਨੂੰ ਦਾ।
ਸਰ,
ਤੱਕ ਇਹਦੇ 'ਚ ਅਸੀਂ ਪੰਜ ਬੰਦਿਆਂ ਦੀ ਅਰੈਸਟ ਪਾ ਚੁੱਕੇ ਹਾਂ ਤੇ ਦੋ ਅਨਆਇਡੈਂਟੀਫਾਈਡ ਸ਼ੂਟਰ ਤੇ ਅੰਮ੍ਰਿਤਪਾਲ ਬੱਲ ਤੇ ਠੋਲੂ, ਇਹ ਚਾਰ ਬੰਦੇ ਸਾਡੀ ਗ੍ਰਿਫਤ ਤੋਂ ਬਾਹਰ ਹੈ।
ਕੋਈ ਅਸਲੇ ਬਰਾਮਦ, ਪਿਸਟਲ?
ਤਾਂ ਦੇਖੋ, ਅਜੇ ਤੱਕ ਜਦੋਂ ਤੱਕ ਸ਼ੂਟਰ ਨਹੀਂ ਆਉਂਦੇ, ਤਾਂ ਉਹ ਸ਼ੂਟਰ ਹੁਣ ਜਿਹੜੇ ਆ ਉਹ ਠੋਲੂ ਨੂੰ ਪਤਾ ਹੈ ਜਾਂ ਹਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ, ਚੱਲ ਰਿਹਾ, ਹਜੇ ਰਿਮਾਂਡ ਹੈਗਾ ਸਾਡੇ ਕੋਲ 2 ਤਰੀਕ ਤੱਕ, ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਟਰਾਈ ਅਸੀਂ ਕਰ ਰਹੇ ਹਾਂ ਵੀ ਇਹ ਜਿਹੜੇ ਸ਼ੂਟਰਸ ਹੈ ਉਹਨਾਂ ਦਾ ਆਇਡੈਂਟੀਫਾਈ ਹੋ ਜਾਣ ਕੌਣ ਹੈਗੇ।
ਸਰ, ਇਹਨਾਂ ਨੇ ਕੋਈ ਪਹਿਲਾਂ
ਟਰੈਕੀ ਇਹ ਤਕਰੀਬਨ ਜਿਵੇਂ ਅਸੀਂ ਕੜੀਆਂ ਜੋੜ ਰਹੇ ਹਾਂ, ਉਹਦੀ ਮਾਤਾ ਦਾ ਪਹਿਲੇ ਉੱਥੋਂ ਚਲੇ ਜਾਣਾ, ਬਾਹਰ ਚਲੇ ਜਾਣਾ, ਫਿਰ ਉਹਦੇ ਆਲੇ ਦੁਆਲੇ ਦੇ ਰਿਸ਼ਤੇਦਾਰਾਂ ਦਾ ਤਾਲੇ ਮਾਰ ਕੇ ਘਰਾਂ 'ਚ ਚਲੇ ਜਾਣਾ। ਇਹਦਾ ਮਤਲਬ ਸਾਰੇ ਕਿਤੇ ਨਾ ਕਿਤੇ ਸਾਰੇ ਸਾਜ਼ਿਸ਼ 'ਚ ਸ਼ਾਮਲ ਸੀ ਜਾਂ ਸਾਰਿਆਂ ਨੂੰ ਪਹਿਲੇ ਇਤਲਾਹ ਹੋ ਗਈ ਸੀ ਵੀ ਕੋਈ ਵੱਡਾ ਕੰਮ ਹੋਣ ਵਾਲਾ ਹੈ ਜਾਂ ਇਹਨਾਂ ਦਾ ਸੋਨੂੰ ਚੀਮੇ ਦਾ ਕਤਲ ਹੋਣ ਵਾਲਾ ਹੈ। ਉਹ ਕੋਈ ਪ੍ਰਾਇਰ ਇਨਫੋਰਮੇਸ਼ਨ ਸਾਰਿਆਂ ਨੂੰ ਦੇ ਦਿੱਤੀ ਗਈ ਸੀ, ਤਾਂ ਹੀ ਉਹ ਸਾਰੇ ਬੰਦੇ ਪਾਸੇ ਹੋ ਗਏ।